ਬਹੁਤ ਜਲਦੀ ਲੁਧਿਆਣੇ ਦਾ Chaura Bazaar One Way ਹੋਣ ਲੱਗਾ ਹੈ, ਕਿਉਂਕਿ ਤਿਉਹਾਰਾਂ ਦੇ ਸੀਜ਼ਨ ਦੇ ਕਰਕੇ Chaura Bazaar ਦੇ ਦੁਕਾਨਦਾਰਾਂ ਦੀ ਐਸੋਸੀਏਸ਼ਨ ਅੱਜ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰੈਸ਼ਰ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਜਿੱਥੇ ACP traffic Jatin Bansal ਵੀ ਮੌਜੂਦ ਸੀ। ਤਾਂ ਸਾਰਿਆਂ ਨੇ ਰਲ ਕੇ ਸੀਨੀਅਰ ਡਿਪਟੀ ਮੇਅਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਚੌੜੇ ਬਾਜ਼ਾਰ ਦੇ ਵਿੱਚ ਤਿਉਹਾਰਾਂ ਦੇ ਸੀਜ਼ਨ ਦੇ ਕਾਰਨ ਰਸ਼ ਵੱਧ ਰਿਹਾ ਤੇ ਟ੍ਰੈਫਿਕ ਦੀ ਸਮੱਸਿਆ ਨਾ ਬਣੇ, ਤਾਂ ਇਸ ਦਾ ਜਲਦ ਤੋਂ ਜਲਦ ਜਿਹੜਾ ਹੱਲ ਕਰਨਾ ਚਾਹੀਦਾ। ਤਾਂ ਬੜੀ ਲੰਬੀ ਮੀਟਿੰਗ ਜਿਹੜੀ ਹੈ ਸੀਨੀਅਰ ਡਿਪਟੀ ਮੇਅਰ ਦੀ Chaura Bazaar ਐਸੋਸੀਏਸ਼ਨ ਦੇ ਨਾਲ ਚੱਲੀ ਤੇ ਇੱਕ ਨਤੀਜੇ ਤੇ ਉਹ ਮੀਟਿੰਗ ਪਹੁੰਚੀ ਹੈ ਕਿ ਬਹੁਤ ਜਲਦ ਲੁਧਿਆਣੇ ਦਾ Chaura Bazaar ਉਹ One Way ਕਰ ਦਿੱਤਾ ਜਾਏਗਾ ਟ੍ਰੈਫਿਕ ਦੇ ਵਾਸਤੇ ਅਤੇ ਜਿੰਨੀ ਵੀ ਐਨਕਰੋਚਮੈਂਟ ਜਿਹੜੀ ਹੈ ਕੀਤੀ ਗਈ ਹੈ, ਉਹ ਐਨਕਰੋਚਮੈਂਟ ਜਿਹੜੀ ਹੈ ਉਹ ਹਟਾ ਦਿੱਤੀ ਜਾਏਗੀ। ਔਰ ਸੋਮਵਾਰ ਤੱਕ ਦਾ ਸਮਾਂ ਜਿਹੜਾ ਉਹ ਟ੍ਰੈਫਿਕ ਪੁਲਿਸ ਨੇ ਮੰਗਿਆ, ਕਿਉਂਕਿ Chaura Bazaar ਦੇ ਵਿੱਚ ਸੋਮਵਾਰ ਤੱਕ ਕੁਝ ਸ਼ੋਭਾ ਯਾਤਰਾਵਾਂ ਨੇ, ਵੱਖ-ਵੱਖ ਸ਼ੋਭਾ ਯਾਤਰਾਵਾਂ ਨੇ, ਜਿਨ੍ਹਾਂ ਦੇ ਕਾਰਨ ਇੱਥੇ ਹਜੇ One Way ਨਹੀਂ ਕੀਤਾ ਜਾ ਸਕਦਾ। ਤਾਂ ਟ੍ਰੈਫਿਕ ਪੁਲਿਸ ਨੇ ਕਿਹਾ ਕਿ ਜਿਸ ਤਰੀਕੇ ਨਾਲ ਹੀ ਸੋਮਵਾਰ ਨੂੰ ਸ਼ੋਭਾ ਯਾਤਰਾ ਸਾਰੀਆਂ ਮੁਕੰਮਲ ਹੋ ਜਾਣਗੀਆਂ, ਉਸ ਤੋਂ ਬਾਅਦ ਇਸ ਤੇ ਪੂਰਾ ਇੱਕ ਪਲਾਨ ਬਣਾ ਕੇ ਇਸ ਨੂੰ One Way ਕਰ ਦਿੱਤਾ ਜਾਏਗਾ ਅਤੇ ਜਿੰਨੀ ਵੀ ਐਨਕਰੋਚਮੈਂਟ ਹੈ ਉਹ ਹਟਾ ਦਿੱਤੀ ਜਾਏਗੀ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗਿਰਜਾ ਘਰ ਚੌਂਕ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਤਾਂ ਟ੍ਰੈਫਿਕ ਦੀ ਸਥਿਤੀ ਤਾਂ ਚੌੜੇ ਬਾਜ਼ਾਰ ਦੀ ਹਰ ਕਿਸੇ ਨੂੰ ਪਤਾ ਹੈ ਕਿ ਡੈੱਡ ਲੌਕ ਕਈ ਵਾਰੀ ਇਹੋ ਜਿਹੇ ਗਿਰਜਾ ਘਰ ਚੌਂਕ ਦੇ ਵਿੱਚ ਬਣ ਜਾਂਦਾ, ਜਿੱਥੇ ਕਿੰਨਾ ਕਿੰਨਾ ਸਮਾਂ ਜਿਹੜਾ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਖੜਨਾ ਪੈਂਦਾ। ਤਾਂ ਹੁਣ ਇੱਕ ਹੱਲ ਤੇ ਪ੍ਰਸ਼ਾਸਨ ਅਤੇ Chaura Bazaar ਐਸੋਸੀਏਸ਼ਨ ਦੇ ਨੁਮਾਇੰਦੇ ਜਿਹੜੇ ਨੇ ਪਹੁੰਚੇ ਨੇ ਕਿ ਇਸ ਸੜਕ ਨੂੰ One Way ਕਰ ਦਿੱਤਾ ਜਾਏਗਾ ਟ੍ਰੈਫਿਕ ਦੇ ਵਾਸਤੇ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਵਾਲੀ ਦਾ ਸੀਜ਼ਨ ਹੈ, ਤਿਉਹਾਰਾਂ ਦਾ ਸੀਜ਼ਨ ਹੈ ਤੇ ਇੱਥੇ ਬਹੁਤ ਲੋਕ ਖਰੀਦਦਾਰੀ ਕਰਨ ਆਉਂਦੇ ਨੇ ਤੇ One Way ਇਸ ਨੂੰ ਟ੍ਰੈਫਿਕ ਦੇ ਵਾਸਤੇ ਕਰ ਦਿੱਤਾ ਜਾਏਗਾ। ਮੰਗਲਵਾਰ ਤੋਂ, ਬੁੱਧਵਾਰ ਤੋਂ ਇਸ ਨੂੰ One Way ਕਰਨ ਦੀ ਕਵਾਇਦ ਜਿਹੜੀ ਹੈ ਸ਼ੁਰੂ ਹੋਏਗੀ। ਅੱਜ ਸਾਰੇ ਮਾਰਕੀਟ ਐਸੋਸੀਏਸ਼ਨ ਦੀ ਮੀਟਿੰਗ ਜਿਹੜੀ ਹੈ ਸੀਨੀਅਰ ਡਿਪਟੀ ਮੇਅਰ ਦੇ ਨਾਲ ਹੋਈ ਸੀ ਤੇ ਨਾਲ ਉੱਥੇ ਟ੍ਰੈਫਿਕ ਪੁਲਿਸ ਦੇ ਨੁਮਾਇੰਦੇ ਵੀ ਜਿਹੜੇ ਨੇ ਪਹੁੰਚੇ ਸੀਗੇ। ਤਾਂ ਇੱਕ ਮੱਤ ਤੇ ਸਾਰੇ ਰਾਜ਼ੀ ਹੋਏ ਨੇ ਕਿ One Way ਜਿਹੜਾ ਕਰ ਦਿੱਤਾ ਜਾਏਗਾ। ਟ੍ਰੈਫਿਕ ਪੁਲਿਸ ਨੇ ਸੋਮਵਾਰ ਤੱਕ ਦਾ ਸਮਾਂ ਮੰਗਿਆ, ਮੰਗਲਵਾਰ ਤੋਂ ਅਤੇ ਬੁੱਧਵਾਰ ਤੋਂ ਜਿਹੜਾ ਇਸ ਨੂੰ ਟ੍ਰੈਫਿਕ ਦੇ ਵਾਸਤੇ One Way ਕਰ ਦਿੱਤਾ ਜਾਏਗਾ ਤੇ ਐਨਕਰੋਚਮੈਂਟਸ ਜਿਹੜੀਆਂ ਨੇ ਦੁਕਾਨਾਂ ਦੇ ਬਾਹਰ, ਜਿਹੜੀਆਂ ਮੰਜੀਆਂ ਜਿਹੜੀਆਂ ਨੇ ਉਹ ਦੁਕਾਨਦਾਰਾਂ ਨੇ ਰੱਖੀਆਂ ਹੋਈਆਂ ਨੇ ਜਾਂ ਕੋਈ ਹੋਰ ਰੇਹੜੀਆਂ ਫੜੀਆਂ ਵਾਲੇ ਨੇ, ਉਹਨਾਂ ਨੂੰ ਪੂਰੇ ਤੌਰ ਤੇ ਇੱਥੋਂ ਹਟਾ ਦਿੱਤਾ ਜਾਏਗਾ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਨਾ ਬਣ ਸਕੇ। ਤਾਂ ਵਧੇਰੇ ਅਪਡੇਟਸ ਨਾਲ ਜੁੜੋ, ਕੈਮਰਾਮੈਨ ਬੰਟੀ ਦੇ ਨਾਲ ਸਰਬਜੀਤ ਸਿੰਘ ਭੱਲਾ।